Audio Jungle.
ਉਹ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ। ਉਹ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ। ਉਹ ਆਨੰਦ ਪਿਆ
ਮੈਂ ਦਰਸ਼ਨ ਕਰਕੇ ਜਾਵਾਂਗਾ।
ਮੈਂ ਦਰਸ਼ਨ ਕਰਕੇ ਜਾਵਾਂਗਾ। ਵੀਰ ਬਹਿ ਗਿਆ ਬੂਹੇ ਨੂੰ ਮੱਲ ਕੇ, ਮੈਂ ਦਰਸ਼ਨ ਕਰਕੇ ਜਾਵਾਂਗਾ।
ਵੀਰ ਬਹਿ ਗਿਆ ਬੂਹੇ ਨੂੰ ਮੱਲ ਕੇ, ਮੈਂ ਦਰਸ਼ਨ ਕਰਕੇ ਜਾਵਾਂਗਾ। ਵੀਰ ਬਹਿ ਗਿਆ ਬੂਹੇ ਨੂੰ ਮੱਲ ਕੇ, ਮੈਂ ਦਰਸ਼ਨ ਕਰਕੇ ਜਾਵਾਂਗਾ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਬਿਜਲੀ ਰਿਸ਼ਤੇ ਰਾਹ ਜੰਗਲਾਂ ਦੇ ਪੈ ਗਏ ਨੇ, ਰੇਸ਼ਮ ਨਾਲੋਂ ਸੋਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਉਮਰ ਤੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਬੇਦੋਸ਼ਾ ਇਹਨਾਂ ਨਿਰਦੋਸ਼ਾਂ ਦਾ ਕੌਣ ਜੋ ਇਨਸਾਫ ਕਰੇ। ਕੈਸੀ ਹੋਣੀ ਨੇ ਖੇਡੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ।
ਜੀ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਜ਼ਾਲਮ ਪਾਪੀ ਡਲੀ ਜ਼ਹਿਰ ਦੀ, ਮਾਂ ਨੂੰ ਕੱਢ ਵਖਾਲੀ, ਮਾਂ ਨੂੰ ਕੱਢ ਵਖਾਲੀ। ਮਾਂ ਸਤਿਗੁਰ ਦੀ ਗੁੰਜ।
ਲਿਆ ਜਲਦੀ।
ਪਿਆਰੇ ਜਿਨ ਸੁਣਿਆ ਵੇਖਿਆ ਸਤਿਗੁਰੂ ਨਾਨਕ।
ਅੱਜ ਗੁਰੂ ਦਸਵੇਂ ਪਾਤਸ਼ਾਹ ਦਾ ਗੁਰਪੁਰਬ ਇਤਿਹਾਸਕ, ਜੋ ਕਿ ਬਹੁਤ ਸੰਗਤ ਹੁੰਮ ਹੁਮਾ ਕੇ ਲਾਗਲੇ ਪਿੰਡਾਂ ਤੋਂ ਪਹੁੰਚੀ ਆ। ਇੱਥੇ ਆਉਣ ਤੇ ਸਾਰੀ ਸੰਗਤ ਨੂੰ ਮੈਂ ਜੀ ਆਇਆਂ ਕਹਿਣਾ ਤੇ ਤੇ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦਾ। ਜਿੰਨੇ ਕਦਮ ਆਏ ਆ, ਉਦੋਂ ਵੱਧ ਉਹਨਾਂ ਦਾ ਇੱਥੇ ਆਇਆ ਜੀ ਜੀ ਆਇਆਂ ਆਖਦੇ ਆ। ਇੰਨਾ ਹੀ ਕਹਿੰਦੇ, ਗੁਰੂ ਦਸਵੇਂ ਪਾਤਸ਼ਾਹ ਕਲਗੀਧਰ ਪਿਤਾ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਨਿਹਾਲ ਸਤਿ ਸ੍ਰੀ ਬੋਲੇ ਸੋ ਨਿਹਾਲ। ਸ੍ਰੀ ਅਕਾਲ। ਬੋਲੇ ਸੋ ਨਿਹਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ।
ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਵੀਰ ਗੁਲਜ਼ਾਰ ਸਿੰਘ ਜੀ, ਹੋਰ ਜਿਹੜੇ ਪਤਵੰਤ ਪਤਵੰਤੇ ਵੀਰ ਹਨ, ਇਹਨਾਂ ਦਾ ਧੰਨਵਾਦ। ਗੁਰੂ ਕੀ ਸੰਗਤਾਂ, ਜਦੋਂ ਵੀ ਨ- ਨਗਰ ਕੀਰਤਨ ਹੁੰਦਾ, ਉਸ ਤੋਂ ਪਹਿਲਾਂ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਜਾਂਦੀਆਂ ਸਨ। ਇਹਨਾਂ ਗੁਰਮੁਖਾਂ ਪਿਆਰਿਆਂ ਦਾ ਉਪਰਾਲਾ ਹਰ ਵਾਰੀ ਜਲ ਪਾਣੀ ਦੇ ਨਾਲ ਵੀ ਪੁੱਛਦੇ, ਜਲ ਪਾਣੀ ਵੀ ਪੰਜ ਦਿਨ ਲਈ ਨਿਤ ਨੇਮ ਇਹ ਕਰਦੇ ਹਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਇਹਨਾਂ ਨੂੰ ਬਲ ਤੇ ਬੁੱਧੀ ਬਖਸ਼ੇ। ਹੁਣ ਆਪਣੇ ਕੋਲ ਹੁਣ ਆਪਣੇ ਕੋਲ ਆਪਣੇ ਹੀ ਨਗਰ ਦਾ ਕਵੀਸ਼ਰੀ ਜਥਾ ਭਾਈ ਵਰਿਆਮ ਸਿੰਘ ਜੀ, ਕਿਉਂਕਿ ਇਹਨਾਂ ਨੂੰ ਵੀ ਟਾਈਮ ਦੇਣਾ ਤੇ ਪੰਜ ਸੱਤ ਮਿੰਟ।
ਕੋਟਾਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਮਹਾਰਾਜ ਜੀ ਦਾ ਹੁਣ ਜੋ ਕਿ ਜੋ
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਾਮ ਬਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗ੍ਰੰਥੀ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਸੇਵਾ ਕਰਦਾ ਹਾਂ। ਮੇਰਾ ਨਾਮ ਅਜੇਪਾਲ ਸਿੰਘ ਹੈ। ਸਮੂਹ ਸੰਗਤਾਂ ਦਾ, ਦੇਸਾਂ ਵਿਦੇਸ ਵਸਦੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ, ਲੱਖ ਲੱਖ ਮੁਬਾਰਕਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਅਵਤਾਰ ਗੁਰਪੁਰਬ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੰਡੇ ਬਰਛੇ ਤੇ ਢਾਲ ਵਿੱਚ ਨਾਲੇ ਸਾਜਾਂ ਵਾਲੇ ਦੇ, ਜ਼ੁਲਮਾਂ ਦੇ ਵੈਰੀ ਅਸੀਂ ਲਾਲ ਬਾਜਾਂ ਵਾਲੇ ਦੇ। ਲਾਡਲੀਆ ਫੌਜ ਉਹਦੀ ਧੋਖਾ ਨਾ ਤੂੰ ਖਾਈਂ ਵੇ, ਸਰਹੰਦ ਨੂੰ ਜੇ ਚੱਲਿਆ, ਸਰਹੰਦ ਨੂੰ ਜੇ ਚੱਲਿਆ, ਤੂੰ ਵੇਖ ਕੇ ਤਾਂ ਆਈ, ਵੇਖ ਕੇ ਤਾਂ ਆਈ ਵੇ। ਖੜ ਗਏ ਸੀ ਲਾਲ ਨੀਹਾਂ ਵਿੱਚ ਚਾਈ ਚਾਈ ਵੇ। ਲੈ ਕੇ ਦਸਮ ਪਿਤਾ ਦਾ ਥਾਪੜਾ ਤੇ ਚਿੜੀਆਂ ਬਣ ਗਿਆ ਬਾਜ, ਸਵਾ ਲੱਖ ਨਾਲ ਇੱਕ ਇੱਕ ਲੜ ਗਿਆ, ਕਿਉਂ ਨਾ ਖਾਲਸਾ ਕਰਦਾ ਰਾਜ। ਫਤਿਹ ਸਿੰਘ ਦੀ ਫਤਿਹ ਸੁਣ ਕੇ ਸੀ ਇੱਟਾਂ ਕੰਬ ਕੰਬ ਉੱਠੀਆਂ, ਬਾਬਾ ਜੋਰਾਵਰ ਦੇ ਨੂਰ ਨੇ ਹਕੂਮਤ ਪੁੰਜੇ ਸੁੱਟੀਆਂ। ਹਾਏ ਦਾਦੀ ਪੋਤਿਆਂ ਦਾ ਇੱਕ ਵਾਰੀ ਮੇਲ ਤਾਂ ਕਰਾਈ ਵੇ, ਸਰਹੰਦ ਨੂੰ ਜੇ ਚੱਲੇ ਤੂੰ ਵੇਖ ਕੇ ਤਾਂ ਆਈ ਵੇ। ਖੜ ਗਏ ਸੀ ਲਾਲ ਨੀਹਾਂ ਵਿੱਚ ਚਾਈ ਚਾਈ ਵੇ, ਖੜ ਗਏ ਸੀ ਲਾਲ ਨੀਹਾਂ ਵਿੱਚ ਤਾਂਗੇ ਤੋਰੇ। ਜੁਝਾਰ ਸਿੰਘ ਜਦ ਗੱਜਿਆ ਨਾ ਖੜਿਆ ਕੋਈ ਹੋਰ, ਜਾ ਕੇ ਇੱਕ ਵਾਰੀ ਘੋੜਾ ਚੜ੍ਹ ਸੀਸ ਤਾਂ ਝੁਕਾਈ ਵੇ। ਸਰਹੰਦ ਨੂੰ ਜੇ ਚੱਲੇ ਤੂੰ ਵੇਖ ਕੇ ਤਾਂ ਆਈ ਵੇ, ਖੜ ਗਏ ਸੀ ਲਾਲ ਨੀਹਾਂ ਵਿੱਚ ਚਾਈ। ਚੜ੍ਹਦੀ ਕਲਾ ਉੱਚੇ ਝੂਲ ਸਿੰਘ ਨਿਸ਼ਾਨ ਰਹਿੰਦੇ ਚੜ੍ਹਦੀ ਕਲਾ, ਲੇਖ ਲੱਭਦੇ ਆਉਣ ਜੈਕਾਰੇ ਰਹਿੰਦੇ ਚੜ੍ਹਦੀ ਕਲਾ, ਲੱਭਦੇ ਆਉਣ ਜੈਕਾਰੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਪਾਰ ਉਤਾਰਨ ਲਈ ਗੁਰੂ ਨਾਲ ਦਾਤੀਆਂ ਤੂੰ ਤੇਰੀ ਐ ਕਾਨ ਤੇਰੇ ਹੈ ਭੁੱਲ ਚੱਲੀ। ਸਰਬੱਤ ਗਾਜ਼ੀਆਂ ਕੌਮ ਤੇਰੀ ਐ ਕਾਨ ਤੇਰੇ ਹੈ ਭੁੱਲ ਚੱਲੀ। ਜਾਂ ਨਹੀਂ ਲਾਗੇ ਰਿਸ਼ਤਾ ਕਰਦੇ ਅੱਜ ਕਲੀ ਤੋਰ ਸ਼ਿਕਾਰੇ, ਰਿਸ਼ਤਾ ਕਰਦੇ ਅੱਜ ਕਲੀ ਤੋਰ ਪਿਓ ਵਾਰ ਕੇ ਮਗਦੂ ਗਿਆ ਜੀ।
ਸਭੂ ਵੀਡੀਓ ਬਹੁਤ ਬਣਾਈ ਬੜਾ।
ਹੈ ਬੋਲੇ ਚੱਲੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਮੰਗਣਾ ਦੀਦਾਰ ਸਦਾ ਤੇਰਾ ਨਾ ਹੋਰ ਤੇ ਕੀ ਮੰਗਣਾ, ਤੇ ਮੰਗਦਾ ਦੀਦਾਰ ਸਦਾ ਤੇਰਾ ਨਾ ਹੋਰ ਤੇ ਕੀ ਮੰਗਣਾ।
ਤੇ ਮੰਗੋ ਦੀਦਾਰ ਸਦਾ ਤੇਰਾ, ਹੋਰ ਤੇ ਕੀ ਮੰਗਣਾ। ਵਾਹਿਗੁਰੂ।
ਤੇ ਮੰਗਦਾ ਦੀਦਾਰ ਸਦਾ ਤੇਰਾ ਨਾ ਹੋਰ ਤੇ ਕੀ ਸਿੱਖ ਮੰਗਦਾ ਦੀਦਾਰ ਸੇਵਾ ਤੇਰਾ ਮੈਂ ਹੋਰ ਤੇਥੋਂ ਕੀ ਮੰਗਣਾ। ਸਿੱਖ ਮੰਗਦਾ ਦੀਦਾਰ ਸੇਵਾ ਤੇਰਾ।
ਗੁਰੂ ਗੋਬਿੰਦ ਗੁਰੂ ਗੋਬਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦਾਦ ਸਿੰਘ ਨੇ ਗੁਰੂ ਗੋਬਿੰਦ ਨੇ ਤੋਰੀ ਦੁਖੀਆਂ ਤੋਂ ਸੰਕਟ ਤੇ ਜ਼ਖਮੀ।
ਕਲਗੀ ਧਰ ਵਰਗਾ ਤੇ ਮਿਲ ਜੇ ਕਲਗੀ ਧਰ ਵਰਗਾ। ਕਲਗੀ ਧਰ ਵਰਗਾ ਤੇ ਮਿਲ ਜੇ ਕਲਗੀ ਧਰ ਵਰਗਾ। ਮਿਲ ਜੇ ਕਲਗੀ ਧਰ ਵਰਗਾ ਤੇ ਮਿਲ ਜੇ ਕਲਗੀ ਧਰ ਵਰਗਾ। ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਡੋਰਾ ਫਸ ਗਈ ਹੈ, ਡੋਰਾ ਫਸੀ ਹੈ।
ਇਹ ਵੀ ਗਾਂ ਨਹੀਂ ਡਿਆ ਇੱਥੋਂ ਤੇਰੀ ਪਰੀ ਪੂਰੀ ਸਭ। ਚੁੱਕ ਦਿੰਨੇ ਆ, ਆ ਜਾ।
ਬੋਲੋ ਜੀ ਸ੍ਰੀ, ਬੋਲੋ ਜੀ ਸ੍ਰੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ, ਬੋਲੋ ਜੀ ਸ੍ਰੀ। ਇਸ ਸਮੇਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚੇਤਾਵੇ, ਚੇਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਚਿਆ ਰਾਜ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਸ੍ਰੀ, ਬੋਲੋ ਜੀ ਸ੍ਰੀ ਵਾਹਿਗੁਰੂ। ਬਖਸ਼ਿਓ ਜੀ ਸਿੱਖਾਂ ਨੂੰ ਸਿੱਖਾ ਦਾਨ, ਦਾਨਾ ਸਿਰ ਦਾਨ, ਦਾਨ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ।
ਸਹਿਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਾਂ ਕੁਰਸਾਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਜਣ ਸੱਚਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਵੰਦਪੁਰ ਦੀਆਂ ਸੰਗਤਾਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਅੰਦਰ ਜੋ ਨਗਰ ਕੀਰਤਨ ਜਵੰਦਪੁਰ ਮੀਆਂਵਿੰਡ ਦੇ ਵਿੱਚ ਕੱਢਿਆ ਗਿਆ ਹੈ, ਅਸੀਂ ਆਪਣੀ ਕਮੇਟੀ ਵੱਲੋਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਦੇਸਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਦੋਵਾਂ ਨਗਰਾਂ ਦੇ ਸਹਿਯੋਗ ਦੇ ਨਾਲ, ਨਗਰ ਜਵੰਦਪੁਰ ਤੇ ਨਗਰ ਮੀਆਂਵਿੰਡ ਦੇ ਸਹਿਯੋਗ ਦੇ ਨਾਲ ਨਗਰ ਦੀਆਂ ਪਰਿਕਰਮਾ ਕਰਕੇ ਸੰਗਤਾਂ ਨੇ ਸਮਾਪਤੀ ਕੀਤੀ ਹੈ ਨਗਰ ਕੀਰਤਨ ਦੀ, ਤੇ ਬਹੁਤ ਹੀ ਵਧੀਆ ਸਹਿਯੋਗ ਰਿਹਾ ਤੇ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਕਰਦਾ ਹਾਂ ਸੰਗਤ ਦਾ ਨਗਰ ਵੱਲੋਂ ਤੇ ਨ ਪੂਰੀ ਪੰਚਾਇਤ ਵੱਲੋਂ ਦੋਨਾਂ ਨਗਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।